ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Guru Nanak boutique Dirba ਤੋਂ। ਆਪਾਂ ਤੁਹਾਨੂੰ ਅੱਜ ਸੂਟ ਦਿਖਾਉਣ ਲੱਗੇ ਆ ਵਰਕ ਵਾਲੇ, ਬਿਲਕੁਲ ਸਸਤੇ ਰੇਟ 'ਚ। ਸਸਤੇ ਰੇਟ ਕੀ, ਆਏ ਰੇਟ 'ਚ, ਜਿਹੜਾ ਰੇਟ ਆਇਆ ਆਏ ਰੇਟ 'ਚ ਹੀ ਕੱਢਣੇ ਆਪਾਂ ਨੇ। ਬਹੁਤ ਸੋਹਣੇ ਸੋਹਣੇ ਨੇ ਸੂਟ ਨੇ, ਸਾਰੇ ਆਰਟੀਕਲ ਦਿਖਾਵਾਂਗੇ। ਇਹ ਸਿਰਫ ਸਸਤੇ ਮਿਲਣਗੇ ਉਹਨਾਂ ਭੈਣਾਂ ਨੂੰ ਜੋ ਆਪਣੀ ਇੰਸਟਾ ਤੇ YouTube ਨੂੰ ਫੋਲੋ ਕਰਕੇ ਆਣਗੇ, ਵੀਡੀਓਸ ਵੱਧ ਤੋਂ ਵੱਧ ਸ਼ੇਅਰ ਕਰਕੇ ਆਣਗੇ। ਉਹਨਾਂ ਨੂੰ ਬਿਲਕੁਲ ਆਏ ਰੇਟ ਤੇ, ਸਸਤੇ ਰੇਟ ਤੇ ਦਿਖਾਵਾਂਗੇ ਆਪਾਂ। ਇਹਨਾਂ ਦਾ ਰੇਟ ਰਹੂਗਾ ਛੇ ਪਚਾਨਵੇਂ, ਛੇ ਪਚਾਨਵੇਂ ਲਾ ਲਾ ਸੱਤ ਸੌ, ਬਿਲਕੁਲ ਆਏ ਰੇਟ ਤੇ ਦਿਖਾਵਾਂਗੇ ਸੂਟ। ਪਹਿਲਾ ਆਰਟੀਕਲ ਦਿਖਾਉਣ ਲੱਗੇ ਆਪਾਂ, ਨਾਲ ਦੁਪੱਟੇ, ਵਿਦ ਦੁਪੱਟਾ ਦਿਖਾਵਾਂਗੇ। ਆਲ ਓਵਰ ਸੂਟ ਰਹੂਗਾ, ਔਰਗੰਜੇ ਦਾ ਸੂਟ ਹੈ। ਇਹ ਤਿਤਲੀਆਂ ਦਾ ਡਿਜ਼ਾਈਨ ਬਣਿਆ ਹੋਇਆ। ਆਹ ਦੇਖੋ, ਤਿਤਲੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ, ਪੂਰੀ ਸ਼ਰਟ ਤੇ ਆਊਗਾ ਇਹ ਡਿਜ਼ਾਈਨ ਤੇ ਇਹਦੇ ਨਾਲ ਦੁਪੱਟਾ ਇਹ ਵਾਲਾ ਰਹੂਗਾ। ਦੁਪੱਟੇ ਤੇ ਕੱਟ ਵਰਕ ਵੀ ਕੀਤਾ ਹੋਇਆ, ਦੇਖੋ, ਚੈੱਕ ਕਰੋ, ਕੱਟ ਵਰਕ ਵੀ ਕੀਤਾ ਹੋਇਆ ਦੁਪੱਟੇ ਤੇ, ਤੇ ਸਾਰੇ ਦੁਪੱਟੇ ਤੇ ਵਰਕ ਰਹੂਗਾ। ਦੇਖੋ, ਦੁਪੱਟੇ ਦੇ ਨਾਲ ਪੂਰੀ ਸ਼ਰਟ ਤੇ ਵਰਕ ਰਹੂਗਾ। ਰੇਟ ਰਹੂਗਾ ਸਿਰਫ ਛੇ ਪਚਾਨਵੇਂ, ਆਲ ਓਵਰ ਸੂਟ ਹੈ, ਨਾਲ ਦੁਪੱਟਾ। ਇਹ ਭੈਣਾਂ ਉਹਨਾਂ ਨੂੰ ਮਿਲੂਗਾ ਜੋ ਆਪਣੀ ਆਈਡੀ ਫੋਲੋ ਕਰਕੇ ਆਉਣਗੇ, ਆਪਣੀ YouTube subscribe ਕਰਕੇ ਆਉਣਗੇ ਤੇ ਇੰਸਟਾ ਫੋਲੋ ਕਰਕੇ ਆਉਣਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ। ਹੁਣ ਇਹਦੇ 'ਚ ਆਰਟੀਕਲ ਦਿਖਾਉਣੇ ਆਪਾਂ ਕਿਹੜੇ ਕਿਹੜੇ ਕਲਰ ਨੇ। ਇੱਕ ਇਹਦੇ 'ਚ ਇਹ ਵਾਲਾ ਕਲਰ ਰਹੂਗਾ। ਛੇ ਪਚਾਨਵੇਂ ਇਹਦਾ ਰੇਟ ਹੈ। ਆਹ ਦੇਖੋ, ਇੱਦਾਂ ਹੀ ਤਿਤਲੀਆਂ ਪੂਰੀ ਸ਼ਰਟ 'ਚ ਬਣੀਆਂ ਹੋਈਆਂ ਨੇ। ਇਹ ਵਾਲਾ ਦੁਪੱਟਾ ਰਹੂਗਾ, ਨਾਲ ਕੱਟ ਵਰਕ ਕੀਤਾ ਹੋਇਆ, ਉੱਦਾਂ ਹੀ ਸੇਮ ਆਰਟੀਕਲ ਹੈ ਇਹ। ਇੱਕ ਇਹ ਕਲਰ ਹੈ ਇਹਦੇ 'ਚ, ਇੱਕ ਇਹਦੇ 'ਚ ਇਹ ਵਾਲਾ ਕਲਰ ਰਹੂਗਾ। ਆਹ ਦੇਖੋ, ਸੇਮ ਆਰਟੀਕਲ ਹੈ, ਨਾਲ ਦੁਪੱਟਾ, ਦੁਪੱਟੇ ਤੇ ਕੱਟ ਵਰਕ ਰਹਿਣਾ। ਸੇਮ ਕੰਮ ਦੁਪੱਟੇ ਤੇ ਕੀਤਾ ਹੋਇਆ ਜਿੰਨਾ ਸ਼ਰਟ ਤੇ ਕੀਤਾ ਹੋਇਆ। ਇਹਦੇ ਤਿੰਨ ਡਿਜ਼ਾਈਨ, ਤਿੰਨ ਕਲਰ ਰਹਿਣਗੇ, ਡਿਜ਼ਾਈਨ ਇੱਕ ਰਹੂਗਾ। ਤੇ ਹੁਣ ਅਗਲਾ ਡਿਜ਼ਾਈਨ ਦਿਖਾਉਣ ਲੱਗੇ ਆਪਾਂ, ਇਹ ਵਾਲਾ ਵਿਦ ਦੁਪੱਟਾ। ਆਹ ਦੇਖੋ, ਪੂਰੀ ਸ਼ਰਟ ਤੇ ਕੰਮ ਰਹੂਗਾ, ਚੈੱਕ ਕਰ ਸਕਦੇ ਹੋ। ਪੂਰੀ ਸ਼ਰਟ ਤੇ ਕਢਾਈ ਹੈ, ਵਰਕ ਕੀਤਾ ਹੋਇਆ, ਨਾਲ ਦੁਪੱਟਾ ਦੇਖ ਸਕਦੇ ਹੋ, ਦੁਪੱਟੇ ਤੇ ਕੱਟ ਵਰਕ ਕੀਤਾ ਹੋਇਆ।
ਦੁਪੱਟੇ ਤੇ ਕੱਟ ਵਰਕ ਰਹਿਣਾ ਤੇ ਨਾਲ ਕਢਾਈ ਰਹਿਣੀ ਹੈ। ਸ਼ਰਟ ਫਿਰ ਤੋਂ ਦੇਖ ਸਕਦੇ ਹੋ ਤੁਸੀਂ, ਨੈਕ ਇਹਦਾ ਬਣਿਆ ਹੋਇਆ, ਪੂਰੀ ਸ਼ਰਟ ਤੇ ਕਢਾਈ ਰਹਿਣੀ ਹੈ। ਆਲ ਓਵਰ ਸੂਟ ਹੈ, ਪੰਜ ਮੀਟਰ ਔਰਗੰਜੇ ਦਾ ਕੱਪੜਾ ਰਹੂਗਾ ਇਹ। ਇਹਦੇ 'ਚ ਦਿਖਾ ਦਿੰਦੇ ਹਾਂ ਕਿਹੜੇ ਕਿਹੜੇ ਕਲਰ ਨੇ ਇਸ ਡਿਜ਼ਾਈਨ 'ਚ। ਇਹਦੇ 'ਚ ਇੱਕ ਆਹ ਕਲਰ ਰਹੂਗਾ, ਇਹ ਵਾਲਾ ਸੇਮ ਕਲਰ ਹੈ, ਨਾਲ ਦੁਪੱਟਾ, ਬਸ ਕਲਰ ਦਾ ਫਰਕ ਹੈ, ਆਰਟੀਕਲ ਉਹੀ ਹੈ, ਉਹੀ ਡਿਜ਼ਾਈਨ ਰਹਿਣਾ, ਨੈਕ ਬਣਿਆ ਹੋਇਆ। ਇੱਕ ਇਹਦੇ 'ਚ ਇਹ ਵਾਲਾ ਕਲਰ ਹੈ, ਬਲੂ ਕਲਰ, ਰੋਇਲ ਬਲੂ ਕਹਿੰਦੇ ਜਿਹਨੂੰ, ਇਹ ਵੀ ਸੇਮ ਹੈ, ਨਾਲ ਦੁਪੱਟਾ ਤੇ ਨੈਕ ਬਣਿਆ ਹੋਇਆ, ਬਿਲਕੁਲ ਉਹੀ ਡਿਜ਼ਾਈਨ 'ਚ ਕਲਰ ਇਹ ਹੈ। ਤੇ ਇੱਕ ਆਰਟੀਕਲ ਇਹ ਵਾਲਾ, ਇਹ ਅਲੱਗ ਆਰਟੀਕਲ ਹੈ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ। ਇਹ ਛੇ ਪਚਾਨਵੇਂ ਦੀ ਰੇਂਜ 'ਚ ਰਹਿਣਗੇ ਸਾਰੇ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਇਹਦੇ ਨਾਲ ਇਹ ਵਾਲਾ ਦੁਪੱਟਾ ਰਹੂਗਾ। ਪਹਿਲਾਂ ਤੁਹਾਨੂੰ ਸੂਟ ਦਿਖਾ ਦਿੰਦੇ ਹਾਂ ਖੋਲ੍ਹ ਕੇ। ਪੂਰੀ ਸ਼ਰਟ ਤੇ ਵਰਕ ਰਹੂਗਾ। ਆਹ ਦੇਖੋ, ਨੈਕ ਇਹਦਾ ਬਣਿਆ ਹੋਇਆ, ਨੈਕ ਬਣਿਆ ਹੋਇਆ, ਫਲਾਵਰ ਬਣੇ ਹੋਏ ਆ ਵਿੱਚ, ਪੂਰੀ ਸ਼ਰਟ 'ਚ ਵਰਕ ਰਹਿਣਾ ਤੇ ਨਾਲ ਇਹ ਵਾਲਾ ਦੁਪੱਟਾ ਰਹਿਣਾ ਇਹਦਾ। ਦੁਪੱਟੇ ਤੇ ਕੱਟ ਵਰਕ ਬਣਿਆ ਹੋਇਆ, ਵਰਕ ਬਣਿਆ ਹੋਇਆ। ਤੇ ਹੁਣ ਦੋ ਆਰਟੀਕਲ ਇਹ ਵਾਲੇ ਆ ਜਾਣਗੇ, ਕਲਰ ਇਹਨਾਂ ਦਾ ਸੇਮ ਹੈ, ਡਿਜ਼ਾਈਨ ਦਾ ਫਰਕ ਹੈ। ਆਹ ਦੇਖ ਸਕਦੇ ਹੋ, ਪੂਰੀ ਸ਼ਰਟ ਤੇ ਕੰਮ ਰਹਿਣਾ, ਘੇਰਾ ਇਹਦਾ ਬਣਿਆ ਹੋਇਆ, ਨਾਲ ਇਹਦੇ ਦੁਪੱਟਾ ਵਰਕ ਵਾਲਾ, ਪੂਰੇ ਦੁਪੱਟੇ ਤੇ ਵਰਕ ਰਹਿਣਾ, ਕੱਟ ਵਰਕ ਬਣਿਆ ਹੋਇਆ, ਵਰਕ ਹੈ ਔਰਗੰਜੇ ਦਾ। ਜਿਹੜੇ ਫੈਬਰਿਕ 'ਚ ਸੂਟ ਹੈ ਉਹੀ ਫੈਬਰਿਕ 'ਚ ਦੁਪੱਟਾ ਹੈ, ਔਰਗੰਜੇ ਦਾ ਹੀ ਦੁਪੱਟਾ ਰਹਿਣਾ। ਇੱਕ ਇਸ ਸੇਮ ਕਲਰ 'ਚ ਇਹ ਵਾਲਾ ਡਿਜ਼ਾਈਨ ਹੈ, ਇਹਦੇ ਨਾਲ ਸੇਮ ਦੁਪੱਟਾ ਰਹਿਣਾ, ਕੱਟ ਵਰਕ ਵਾਲਾ, ਕਢਾਈ ਵਾਲਾ। ਇਹਦਾ ਵੀ ਸੇਮ ਹੀ ਡਿਜ਼ਾਈਨ ਹੈ ਇੱਦਾਂ ਹੀ। ਆਹ ਦੇਖੋ, ਘੇਰਾ ਰਹਿਣਾ ਇਹਦੇ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਫਲਾਵਰ ਬਣਿਆ ਹੋਇਆ ਪੂਰੀ ਸ਼ਰਟ 'ਚ।
ਇਹ ਜਿਹੜੇ ਅੱਜ ਆਰਟੀਕਲ ਦਿਖਾਇਆ ਤੁਹਾਨੂੰ, ਇਹ ਸਾਰੇ ਛੇ ਪਚਾਨਵੇਂ ਦੀ ਰੇਂਜ 'ਚ ਰਹਿਣਗੇ। ਮਤਲਬ ਆਏ ਰੇਟ 'ਤੇ ਦੇਵਾਂਗੇ ਆਪਾਂ, ਸੇਲ ਲਾਈ ਆਪਾਂ ਨੇ ਇੱਕ ਤਰ੍ਹਾਂ ਇਹਨਾਂ ਦੀ। ਜਿਹੜੇ ਜਿਹੜੀਆਂ ਭੈਣਾਂ ਨੂੰ ਨੀਡ ਹੈ, ਕੋਈ ਕਲਰ ਪਸੰਦ ਆਏ, ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਆਪਣਾ ਚੈਨਲ ਫੋਲੋ ਕਰਕੇ ਆਇਓ, ਵੀਡੀਓ ਸ਼ੇਅਰ ਕਰਕੇ ਆਇਓ, ਉਹਨੂੰ ਆਪਾਂ ਇਦੋਂ ਵੀ ਘੱਟ ਲੈਸ ਤੇ ਦੇਵਾਂਗੇ। ਛੇ ਪਚਾਨਵੇਂ ਤੋਂ ਵੀ ਘੱਟ ਲੈਸ ਕਰਾਂਗੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, YouTube ਤੇ ਇੰਸਟਾ ਫੋਲੋ ਕਰਕੇ ਆਊਗਾ। ਧੰਨਵਾਦ।